ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਲਈ ਹੈ ਜਿਹੜਾ ਮੌਸਮ ਵਿਭਾਗ ਦੇ ਵੱਲੋਂ Red Alert ਜਾਰੀ ਕਰ ਦਿੱਤਾ ਗਿਆ ਹੈ। ਇਕੱਤੀ ਤੇ ਇੱਕ ਤਰੀਕ, ਯਾਨੀ ਕਿ ਅੱਜ ਦਾ ਤੇ ਕੱਲ ਦਾ ਦਿਨ ਨੂੰ ਲੈ ਕੇ Red Alert ਜਾਰੀ ਕਰਿਆ। ਹੁਣੀ ਹੁਣੀ ਪੰਜਾਬ ਦੇ ਤਕਰੀਬਨ ਮੈਕਸਿਮਮ ਜ਼ਿਲ੍ਹੇ ਨੇ ਜਿਹੜੇ ਦਿਖਾਏ ਗਏ ਨੇਗੇ। ਜਿਹੜੇ ਜ਼ਿਲ੍ਹਿਆਂ 'ਚ ਨਹੀਂ ਵੀ ਦਿਖਾਇਆ Red Alert ਤਾਂ ਉੱਥੇ ਔਰੇਂਜ ਹੈ। ਇਹਦੇ ਨਾਲ ਨਾਲ ਜੇ ਕਿਹਾ ਜਾਵੇ, ਜਿਸ ਤਰ੍ਹਾਂ ਦੇ ਨਾਲ Red Alert ਜਾਰੀ ਕਰਿਆ, ਦੂਜੇ ਪਾਸੇ ਦੇਖਿਆ ਜਾਵੇ ਸਕੂਲਾਂ ਦੀਆਂ ਅੱਜ ਛੁੱਟੀਆਂ ਖਤਮ ਹੋ ਰਹੀਆਂ ਨੇਗੀਆਂ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਵੇਂ ਸਵੇਰੇ ਆਈ ਸੀ ਕਿ ਦੁਪਹਿਰ ਬਾਅਦ ਤੋਂ ਕੋਈ ਫੈਸਲਾ ਲਿਆ ਜਾ ਸਕਦਾ ਅੱਗੇ ਛੁੱਟੀਆਂ ਵਧਾਉਣ ਨੂੰ ਲੈ ਕੇ, ਪਰ ਹਜੇ ਤੱਕ ਕੋਈ ਅਫੀਸ਼ੀਅਲ ਐਲਾਨ ਨਹੀਂ ਹੈਗਾ। ਸਤਿ ਸ਼੍ਰੀ ਅਕਾਲ। ਲਗਾਤਾਰ ਠੰਡ ਦਾ ਕਹਿਰ ਜਿਸ ਤਰ੍ਹਾਂ ਦੇ ਨਾਲ ਵੱਧ ਰਿਹਾ ਹੈ ਤੇ ਉਹਨੂੰ ਦੇਖਦੇ ਹੋਏ ਤੁਸੀਂ ਦੇਖ ਹੀ ਚੁੱਕੇ ਹੋਵੋਗੇ ਕਿ ਦਿਨ ਦੇ ਵਿੱਚ ਅੱਜ ਸਵੇਰ ਤੋਂ ਜ਼ਿਆਦਾ ਹੁਣ ਧੁੰਦ ਵਧਣੀ ਸ਼ੁਰੂ ਹੋ ਗਈ ਆ। ਤੇ ਇਹਦੇ ਨਾਲ ਹੀ ਸਭ ਤੋਂ ਵੱਡੀ ਖਬਰ ਇਹ ਹੈ ਕਿ ਪੰਜਾਬ ਦੇ ਤੇਰਾਂ ਜ਼ਿਲ੍ਹਿਆਂ ਦੇ ਲਈ ਹੈ ਜਿਹੜਾ ਮੌਸਮ ਵਿਭਾਗ ਦੇ ਵੱਲੋਂ Red Alert ਜਾਰੀ ਕਰ ਦਿੱਤਾ ਗਿਆ ਹੈ, ਨਾ ਕਿ ਸਿਰਫ ਅੱਜ ਲਈ ਬਲਕਿ ਕੱਲ ਦੇ ਦਿਨ ਤੋਂ ਬਾਅਦ ਵੀ ਜਿਹੜਾ ਔਰੇਂਜ ਅਲਰਟ ਹੈ ਉਹ ਜਾਰੀ ਹੈਗਾ। ਯਾਨੀ ਕਿ ਅੱਜ ਤੇ ਕੱਲ ਨੂੰ ਲੈ ਕੇ ਮੌਸਮ ਵਿਭਾਗ ਨੇ Red Alert ਜਾਰੀ ਕਰਿਆ। ਨਾਲ ਤੁਹਾਨੂੰ ਤਸਵੀਰ ਦਿਖਾਉਣਾ, ਕਿਉਂਕਿ ਸੰਘਣੀ ਧੁੰਦ ਵਾਲਾ ਖੇਤਰ ਮੌਸਮ ਵਿਭਾਗ ਦੇ ਵੱਲੋਂ ਐਲਾਨਿਆ ਗਿਆ ਕਿ ਸੰਘਣੀ ਧੁੰਦ ਜਿੱਥੇ ਜਿੱਥੇ ਰਹਿਣ ਵਾਲੀ ਹੈ ਤੇ ਪੰਜਾਬ ਦੇ ਤਕਰੀਬਨ ਮੈਕਸਿਮਮ ਜ਼ਿਲ੍ਹੇ ਨੇ ਜਿਹੜੇ ਦਿਖਾਏ ਗਏ ਨੇਗੇ। ਜਿਹੜੇ ਜ਼ਿਲ੍ਹਿਆਂ 'ਚ ਨਹੀਂ ਵੀ ਦਿਖਾਇਆ Red Alert ਤਾਂ ਉੱਥੇ ਔਰੇਂਜ ਹੈ, ਯਾਨੀ ਕਿ ਸੰਘਣੀ ਧੁੰਦ ਉੱਥੇ ਵੀ ਰਹੂਗੀ। ਆ ਤੁਸੀਂ ਦੇਖ ਲਓ, ਤੁਹਾਨੂੰ ਤਰਤੀਬ ਨਾਲ ਦੱਸ ਦਿੰਦੇ ਆ। ਇਕੱਤੀ ਤੇ ਇੱਕ ਤਰੀਕ, ਯਾਨੀ ਕਿ ਅੱਜ ਦਾ ਤੇ ਕੱਲ ਦਾ ਦਿਨ ਨੂੰ ਲੈ ਕੇ Red Alert ਜਾਰੀ ਕਰਿਆ। ਹੁਣੀ ਹੁਣੀ ਜੇ ਕਹੀਏ ਮੌਸਮ ਵਿਭਾਗ ਦਾ ਅਲਰਟ ਆਇਆ ਇਹ, ਤੇ ਨਾਲ ਨਾਲ ਤੁਸੀਂ ਆਪਦੇ ਸਕੇ ਸੰਬੰਧੀਆਂ ਨੂੰ ਵੀ ਇਹ ਸਾਂਝਾ ਕਰ ਲਓ, ਕਿਉਂਕਿ ਕਿਤੇ ਨਾ ਕਿਤੇ ਜੇਕਰ ਕਿਸੇ ਨੇ ਆਉਣਾ ਜਾਣਾ ਤਾਂ ਉਹਦੇ ਲਈ ਔਖਾ ਹੋਊਗਾ। ਪੜ੍ਹ ਕੇ ਸੁਣਾ ਦੇਣਾ ਤੁਹਾਨੂੰ। ਪਠਾਨਕੋਟ ਤੁਸੀਂ ਦੇਖੋ ਰੈੱਡ ਹੈਗਾ, ਗੁਰਦਾਸਪੁਰ, ਸ਼੍ਰੀ ਅੰਮ੍ਰਿਤਸਰ ਸਾਹਿਬ, ਤਰਨਤਾਰਨ, ਹੁਸ਼ਿਆਰਪੁਰ, ਨਵਾਂ ਸ਼ਹਿਰ, ਕਪੂਰਥਲਾ, ਜਲੰਧਰ ਇਹ Red Alert 'ਚ ਨੇ ਤੇ ਉਦੋਂ ਬਾਅਦ ਦੇ ਵਿੱਚ ਇਹ ਔਰੇਂਜ ਅਲਰਟ 'ਚ ਨੇ ਫਿਰੋਜ਼ਪੁਰ, ਫਾਜ਼ਿਲਕਾ, ਫਰੀਦਕੋਟ, ਮੁਕਤਸਰ, ਮੋਗਾ ਤੇ ਬਠਿੰਡਾ। ਫਿਰ ਅੱਗੇ ਜੇ ਲੁਧਿਆਣੇ ਦੀ ਗੱਲ ਕਰੋ ਤਾਂ ਲੁਧਿਆਣੇ ਨੂੰ ਲੈ ਕੇ ਫਿਰ Red Alert ਜਾਰੀ ਕਰਿਆ ਤੇ ਉਦੋਂ ਬਾਅਦ ਬਰਨਾਲਾ, ਮਾਨਸਾ ਦੀ ਗੱਲ ਕਰੀਏ ਤਾਂ ਉੱਥੇ ਔਰੇਂਜ ਅਲਰਟ ਹੈਗਾ, ਸੰਗਰੂਰ ਔਰੇਂਜ ਅਲਰਟ ਹੈਗਾ, ਹਾਲਾਂਕਿ ਉੱਥੇ ਵੀ ਸੰਘਣੀ ਧੁੰਦ ਹੈ, ਤੇ ਸ਼੍ਰੀ ਫਤਿਹਗੜ੍ਹ ਸਾਹਿਬ, ਰੂਪਨਗਰ, ਪਟਿਆਲਾ, ਐਸਏਐਸ ਨਗਰ ਯਾਨੀ ਕਿ ਮੋਹਾਲੀ, ਸਾਰੇ ਜਗ੍ਹਾ ਦੇ ਉੱਤੇ Red Alert ਜਾਰੀ ਕਰਿਆ ਗਿਆ। ਤੁਹਾਨੂੰ ਦਿਖਾ ਵੀ ਦਿੰਦੇ ਆ ਵੀ ਇਸ ਅਲਰਟ ਦੇ ਵਿੱਚ ਹੁੰਦਾ ਕੀ ਆ। ਮੌਸਮ ਵਿਭਾਗ ਦੇ ਇਹ ਚਾਰ ਕਾਲਮ ਬਣੇ ਹੋਏ ਨੇ, ਜਿਹ 'ਚ Red Alert ਦੇ ਵਿੱਚ ਹੁੰਦਾ ਟੇਕ ਐਕਸ਼ਨ, ਯਾਨੀ ਕਿ ਤੁਸੀਂ ਜਿਹੜੇ ਕੋਈ ਆਰਡਰ ਜਾਰੀ ਕਰਨੇ ਨੇ, ਜੇ ਕੋਈ ਆਉਣ ਜਾਣ ਨੂੰ ਲੈ ਕੇ ਲੋਕਾਂ ਨੂੰ ਐਡਵਾਈਜ਼ਰੀ ਜਾਰੀ ਕਰਨੀ ਹੈ ਤਾਂ ਉਹ Red Alert ਦੇ ਵਿੱਚ ਜਾਰੀ ਹੁੰਦੀ ਹੈ। Alert be prepared orange alert ਦੇ ਵਿੱਚ ਹੁੰਦਾ ਵੀ ਤੁਸੀਂ ਤਿਆਰ ਰਹੋ, ਕਿਸੇ ਵੀ ਸਮੇਂ ਦੇ ਦੌਰਾਨ Red Alert 'ਚ ਕਨਵਰਟ ਹੋ ਸਕਦਾ ਹੈ। ਬੀ ਅਪਡੇਟਡ ਯਾਨੀ ਕਿ ਜਿਹੜਾ ਯੈਲੋ ਹੁੰਦਾ ਉਹਦੇ ਵਿੱਚ ਸਿਰਫ ਜੇ ਕਿਹਾ ਜਾਵੇ ਕਿ ਇੱਕ ਆਸ਼ੰਕਾ ਹੁੰਦੀ ਹੈ ਤੇ ਗ੍ਰੀਨ ਦੇ ਵਿੱਚ ਤਾਂ ਕੋਈ ਦਿੱਕਤ ਹੁੰਦੀ ਨਹੀਂਗੀ। ਇਹਦੇ ਨਾਲ ਨਾਲ ਜੇ ਕਿਹਾ ਜਾਵੇ ਜਿਸ ਤਰ੍ਹਾਂ ਦੇ ਨਾਲ Red Alert ਜਾਰੀ ਕਰਿਆ, ਦੂਜੇ ਪਾਸੇ ਦੇਖਿਆ ਜਾਵੇ ਸਕੂਲਾਂ ਦੀਆਂ ਅੱਜ ਛੁੱਟੀਆਂ ਖਤਮ ਹੋ ਰਹੀਆਂ ਨੇਗੀਆਂ। ਹਾਲਾਂਕਿ ਸੂਤਰਾਂ ਦੇ ਹਵਾਲੇ ਤੋਂ ਖਬਰ ਜਿਵੇਂ ਸਵੇਰੇ ਆਈ ਸੀ ਕਿ ਦੁਪਹਿਰ ਬਾਅਦ ਤੋਂ ਕੋਈ ਫੈਸਲਾ ਲਿਆ ਜਾ ਸਕਦਾ ਅੱਗੇ ਛੁੱਟੀਆਂ ਵਧਾਉਣ ਨੂੰ ਲੈ ਕੇ, ਪਰ ਹਜੇ ਤੱਕ ਕੋਈ ਅਫੀਸ਼ੀਅਲ ਐਲਾਨ ਨਹੀਂ ਹੈਗਾ। ਪਰ ਮੌਸਮ ਵਿਭਾਗ ਦਾ ਜਿਹੜਾ ਇਹ ਹੁਣੀ ਹੁਣੀ ਅਲਰਟ ਸਾਹਮਣੇ ਆਉਂਦਾ ਤਾਂ ਉਹ ਜ਼ਰੂਰ ਚਿੰਤਾ ਵਧਾਉਂਦਾ ਨਜ਼ਰ ਆਉਂਦਾ। ਤੁਸੀਂ ਚੰਡੀਗੜ੍ਹ ਖੜੇ ਅਸੀਂ, ਮੇਰੇ ਪਿੱਛੇ ਤੁਸੀਂ ਦੇਖ ਲਓ ਕਿ ਇੱਥੇ ਵੀ ਇਸ ਤਰ੍ਹਾਂ ਦੇ ਨਾਲ ਧੁੰਦ ਵੱਧ ਘਟ ਰਹੀ ਹੈ ਲਗਾਤਾਰ, ਤੇ ਲੋਕ ਜਿਹੜੇ ਟੂ ਵੀਲਰ ਵਾਲੇ ਨੇਗੇ, ਬੜੇ ਪ੍ਰਿਪੇਅਰ ਹੋ ਕੇ ਜਿਹੜਾ ਚਲਾ ਰਹੇ ਨੇ, ਯਾਨੀ ਕਿ ਚਾਹੇ ਟੋਪੀਆਂ ਲਈਆਂ ਨੇ, ਦਸਤਾਨੇ ਪਾਏ ਨੇ, ਮੋਟੇ ਕੱਪੜੇ ਪਾਏ ਨੇ, ਉਹਦੇ ਬਾਵਜੂਦ ਵੀ ਕਈ ਤਾਂ ਠਿਠੁਰਦੇ ਜਾ ਰਹੇ ਨੇਗੇ। ਲਾਈਟਾਂ ਤੁਸੀਂ ਚੱਲੀਆਂ ਸਾਹਮਣੇ ਦੇਖ ਲਓ, ਕਿਉਂਕਿ ਕਈ ਕਈ ਜਗ੍ਹਾ ਦੇ ਉੱਤੇ ਤਾਂ ਧੁੰਦ ਇਦੂੰ ਵੀ ਜ਼ਿਆਦਾ ਹੈ ਤੇ ਜਦੋਂ ਉਰੋਂ ਬਾਹਰ ਨੂੰ ਨਿਕਲੀਏ ਤਾਂ ਜ਼ਿਆਦਾ ਖੇਤਰ ਨੇ ਜਿਹੜੇ ਜਿਹੜੇ ਹਾਈਵੇ ਨੇਗੇ, ਉਹ ਪੂਰੀ ਧੁੰਦ ਦੀ ਚਾਦਰ ਦੇ ਨਾਲ ਢੱਕੇ ਦਿਖਾਈ ਦੇ ਰਹੇ ਨੇ ਤੇ ਇਹਦੇ ਕਰਕੇ ਹੀ Red Alert ਜਿਵੇਂ ਮੌਸਮ ਵਿਭਾਗ ਨੇ ਜਾਰੀ ਕਰਿਆ ਹੈ। ਕਹਿ ਸਕਦੇ ਹਾਂਗੇ ਕਿ ਕਿਸ ਤਰ੍ਹਾਂ ਦੇ ਨਾਲ ਲਗਾਤਾਰ ਧੁੰਦ ਵੱਧ ਰਹੀ ਆ ਤੇ ਫੋਗ ਸਭ ਤੋਂ ਵੱਡੀ ਦਿੱਕਤ ਇਸ ਸਮੇਂ ਦੇ ਦੌਰਾਨ ਬਣਦੀ ਆ। ਅੱਜ ਹਾਲਾਂਕਿ ਲੋਕ ਨਵੇਂ ਸਾਲ ਦਾ ਆਗਾਜ਼ ਕਰਨਗੇ, ਉਸ ਨੂੰ ਲੈ ਕੇ ਅਲੱਗ-ਅਲੱਗ ਆਪਦੀਆਂ ਤਿਆਰੀਆਂ ਕਰ ਰਹੇ ਨੇ, ਪਰ ਇਹ ਦਿਨ ਦੇ ਵਿੱਚ ਜਿਵੇਂ ਠੰਡ ਲਗਾਤਾਰ ਵਧੀ ਆ ਤਾਂ ਉਹਦੇ ਵਿੱਚ ਇੱਕ ਗੱਲ ਜ਼ਰੂਰ ਹੈ ਕਿ ਇਸ ਪੂਰੇ ਮਾਹੌਲ ਨੂੰ ਲੈ ਕੇ ਤੁਹਾਨੂੰ ਤਿਆਰ ਰਹਿਣਾ ਹੋਊਗਾ। ਜ਼ਿਆਦਾਤਰ ਦਿੱਕਤ ਫੋਗ ਦੀ ਇਹ ਆਉਂਦੀ ਹੈ ਕਿ ਜਿਵੇਂ ਜਿਵੇਂ ਦੇ ਨਾਲ ਅਸੀਂ ਸੜਕਾਂ ਤੇ ਨਿਕਲਦੇ ਹਾਂ ਤਾਂ ਕਈ ਵਾਰ ਵੱਡੇ ਹਾਦਸਿਆਂ ਦਾ ਕਾਰਨ ਬਣ ਜਾਂਦੀਆਂ, ਕਈ ਦੁਖਦਾਈ ਖਬਰਾਂ ਸਾਹਮਣੇ ਆਉਂਦੀਆਂ ਨੇ, ਪਰ ਤੁਹਾਨੂੰ ਤਿਆਰ ਰਹਿਣਾ ਹੋਊਗਾ ਕਿਉਂਕਿ Red Alert ਜਿਵੇਂ ਜਾਰੀ ਕਰਿਆ ਤਾਂ ਉਹਦੇ ਵਿੱਚ ਲਾਜ਼ਮੀ ਜਿਹੀ ਗੱਲ ਹੈ ਕਿ ਕੱਲ੍ਹ ਦਾ ਦਿਨ ਵੀ ਮੌਸਮ ਵਿਭਾਗ Red Alert ਦੇ ਵਿੱਚ ਰੱਖ ਰਿਹਾ, ਜਿਹੋ ਜਿਹੀ ਸਿਚੁਏਸ਼ਨ ਹਜੇ ਬਣੀ ਹੋਈ ਹੈਗੀ। ਸੀਨੀਅਰ ਵੀਡੀਓ ਜਰਨਲਿਸਟ ਬਿੰਤੇਜ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।